ਹੈ?
American pet.
ਇਹਦੀ ਕੀ ਕੀਮਤ ਆ?
30,000 ਰੁਪਏ।
30,000।
ਹਾਂਜੀ।
ਆਹ ਹੈ ਰਿੰਗ ਦਾ। ਦੇਖੋ, ਦੇਖੋ ਮੁੰਡਿਓ, ਦੇਖੋ ਮੁੰਡੇ, ਦੇਖ, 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 ਦੇਖ ਲੱਤ ਚਲਾਉਂਦਾ।
ਕਿੰਨੇ ਚਿਰ ਦਾ ਹੈਗਾ? 35-40 ਮਹੀਨੇ ਦਾ।
ਆਹ ਹੈ, ਆਹ ਹੈ।
ਨਾ ਬਾਈ, 4.5 ਸਾਲ ਦਾ।
ਇੱਕ ਨੰਬਰ ਘੋੜਾ ਜਮਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਕਿਵੇਂ ਮੁੰਡਿਓ? ਬਾਈ ਸਤਿ ਸ਼੍ਰੀ ਅਕਾਲ ਨਵਦੀਪ ਭਰਾ।
ਬਾਈ ਚੜ੍ਹਦੀ ਕਲਾ।
ਕਿੱਥੇ ਆ ਗਏ ਭਰਾ ਅੱਜ?
ਅੱਜ ਆ ਗਏ ਕਹਿੰਦੇ ਮੁਕਤਸਰ ਮੰਡੀ 'ਚ ਘੋੜਿਆਂ ਦੀ।
ਘੋੜਿਆਂ ਦੀ ਮੰਡੀ 'ਚ ਆ ਗਏ। ਬਾਈ ਨੂੰ ਵੀ ਸ਼ੌਂਕ ਉੱਠ ਖੜਿਆ ਜਦੋਂ ਦਾ ਨਵਾਬ ਲੈਤਾ।
ਸ਼ੌਂਕ ਤਾਂ ਬਹੁਤ ਟਾਈਮ ਦਾ ਸੀਗਾ।
ਅੱਛਾ।
ਪਰ ਕਿਰਪਾ ਬਾਬੇ ਨੇ ਹੁਣ ਕਰੀ ਹੈ।
ਤੇ ਕਿਰਪਾ ਵੀ ਨੇ ਹੁਣ ਕਰੀ ਤਾਂ ਅੱਜ ਇਹ ਘੋੜਿਆਂ ਮੇਲੇ ਤੁਹਾਨੂੰ ਘੋੜੇ ਦਿਖਾਵਾਂਗੇ। ਘੈਂਟ ਘੈਂਟ ਘੋੜੇ ਖੜੇ ਆ, ਕਹਿੰਦੇ ਬਾਹਲੇ ਧੱਕੜ ਘੋੜੇ ਆ ਯਾਰ, ਕਰੋੜਾਂ ਰੁਪਈਆਂ ਦੇ ਘੋੜੇ ਖੜੇ ਆ ਨਾ।
ਕਰੋੜਾਂ ਦੇ।
ਗੁਰਿੰਦਰ।
ਕੋਈ ਮੁੱਲ ਨਹੀਂ ਇਹਨਾਂ ਦਾ।
ਪਤਾ ਹੀ ਨਹੀਂ ਕਿੰਨੇ ਘੋੜੇ ਖੜੇ ਆ ਵੀ, ਪਤਾ ਹੀ ਨਹੀਂ ਲੱਗਦਾ।
ਪਤਾ ਹੀ ਨਹੀਂ ਲੱਗਦਾ। ਆ ਜਾਂਦਾ ਕਾਲਾ ਕਾਲਾ ਦੇਖ। ਇੱਧਰ ਘੋੜੇ ਦਾ ਕੋਈ ਮੁੱਲ ਹੀ ਨਹੀਂ। ਆਹ ਸੋਹਣਾ, ਸਭ ਤੋਂ ਸੋਹਣਾ ਘੋੜਾ। ਸ਼ਿੰਗਾਰ ਸ਼ਿੰਗੂਰ ਬਹੁਤ ਵਧੀਆ ਪਾਇਆ ਹੈ, ਬਸ ਡਰ ਲੱਗਦਾ ਕਿਤੇ ਲੱਤਾਂ ਨਾ ਮਾਰਿਆ। ਦੇਖੋ, ਆਹ ਦੇਖੋ ਕਾਲੀ ਘੋੜੀ। ਬਾਈ ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਆ ਬਾਈਆਂ ਦਾ ਜੀ?
ਤਲਵੰਡੀ ਸਾਬੋ।
ਫਿਰ ਤਾਂ ਗਵਾਂਢੀ ਹੋ।
ਗਵਾਂਢੀ ਆ ਬਾਈ।
ਹਾਂ, ਕਾਲੀ ਘੋੜੀ ਆ, ਜਮਾਂ ਕਾਲੀ ਆ ਬਾਈ।
ਬਸ਼ੇਰਾ ਬਾਈ, ਕਾਲਾ।
ਬਸ਼ੇਰਾ। ਸੌਰੀ ਜੀ, ਮੈਂ ਘੋੜੀ ਕਹੀ ਆ, ਬਸ਼ੇਰਾ ਜੀ।
ਬਾਈ, ਕਿਹੜਾ ਬਾਈ?
ਤੇ ਆਹ ਬਾਈਆਂ ਦੇ ਨੁਕਰੇ ਘੋੜੇ ਖੜੇ ਆ, ਸ਼ੌਂਕ ਬਾਹਲਾ ਵੱਡੀ ਚੀਜ਼ ਆ ਇਹਨਾਂ ਦੀ। ਨਵਦੀਪ, ਨਵਦੀਪ ਲੱਗ ਗਿਆ ਹੱਥ ਮਾਰਨ।
ਮਾਰਾ ਬਾਈ।
ਹੈਂ?
ਤੂੰ ਲਿੰਗ ਬਲਿੰਗ ਬਦਲੀ।
ਉਹ ਮੈਂ ਤੇਰੀ ਸੋਚ 'ਚ ਤੁਰਿਆ ਫਿਰਦਾ ਮੰਗ ਰਿਹਾ, ਮੈਨੂੰ ਤੇਰੀਆਂ ਸੋਚਾਂ ਲੱਗੀਆਂ ਪਈਆਂ। ਕਿੰਨਾ ਇੱਕ ਨੰਬਰ ਘੋੜਾ, ਕਾਲਾ ਘੋੜਾ। ਆਹ ਦੇਖੋ ਜੀ, ਇੱਕ ਨੰਬਰ ਘੋੜਾ, ਕਾਲਾ ਘੋੜਾ। ਬਾਈ ਕਿੰਨੇ ਚਿਰ ਦਾ ਬਾਈ ਇਹ?
ਇਹ ਬਾਈ ਜੀ 33 ਕੁ ਮਹੀਨਿਆਂ ਦਾ ਹੋਣ ਵਾਲਾ।
33 ਕੁ ਮਹੀਨਿਆਂ ਦਾ। ਤੇ ਕਿੰਨਾ ਕੱਦ ਹੋ ਗਿਆ ਬਾਈ ਇਹਦਾ?
ਇਹਦਾ ਬਾਈ ਜੀ 63 ਦੇ ਕਰੀਬ ਹੈ ਜੀ।
ਤੇ ਕਿੰਨੇ ਤੱਕ ਆਸ ਆ ਜੀ, ਕਿੱਥੇ ਤੱਕ ਜਾ ਸਕਦਾ?
ਬਾਈ ਜੀ 5 ਸਾਲ ਦਾ ਜਾ ਕੇ ਬਣਨਾ ਇਹਨੇ ਹਜੇ ਜੀ।
5 ਸਾਲ ਦਾ ਜਾ ਕੇ ਬਣਨਾ ਜੀ।
ਹਾਂਜੀ, ਹਾਂਜੀ।
ਤੇ ਇੱਕ ਨੰਬਰ ਘੋੜਾ ਖਾਸ ਹੀ ਤਲਵੰਡੀ ਸਾਬੋ।
ਹਾਂਜੀ, ਹਾਂਜੀ ਬਾਈ ਜੀ।
ਠੀਕ ਹੈ, ਠੀਕ ਹੈ, ਉਹ ਤਾਂ ਗਵਾਂਢ ਦੇ ਬਾਈ ਦੇ ਪਿੰਡ ਦੀ ਆ।
ਹਾਂਜੀ ਬਾਈ।
ਕਾਲਾ ਘੋੜਾ ਇੱਧਰ ਆ ਵੀ ਬਾਈ ਤੁਹਾਡਾ ਗਾ? ਅੱਛਾ, ਬਾਬਾ ਜੀ ਦਾ ਨੁਕਰਾ। ਇਹ ਨੁਕਰਾ ਹੈ ਜੀ। ਇਹ ਕਿੰਨੇ ਇੰਚੀ ਵਾਲਾ ਜੀ? 68 ਦੇ ਕਰੀਬ ਜੀ। ਠੀਕ ਹੈ ਜੀ। ਆ ਚਿੱਟਾ ਨੁਕਰੀ ਖੜੀ ਆ, ਉਧਰ ਵੀ ਚਿੱਟਾ ਘੋੜਾ ਖੜਾ ਦੇ। ਮੁੰਡੋ, ਇੱਥੇ ਆ ਕੇ ਪਤਾ ਲੱਗਦਾ ਵੀ ਕਿਹੜੀ ਕਰੀਮ ਆ।
ਝੰਡੂ ਕੋਈ।
ਇਹ ਆਪਣੀ ਆ ਘੋੜਾ?
ਹਾਂਜੀ। ਡੇਰਾ ਆਲੀ ਕੇ ਜੀ।
ਹਾਂਜੀ।
ਡੇਰਾ ਆਲੀ ਕੇ ਜੀ।
ਅੱਛਾ।
ਮਾਨਸਾ ਜ਼ਿਲ੍ਹੇ ਚ ਪਿੰਡ ਆ ਜੀ।
ਅੱਛਾ, ਅੱਛਾ।
ਹਾਂਜੀ।
ਕਿੰਨਾ ਇੰਚ ਕੱਦ ਇਹਦਾ?
ਇਹਦਾ 68 ਪਲੱਸ ਆ ਜੀ।
68 ਪਲੱਸ ਆ।
ਹਾਂਜੀ।
ਬਹੁਤ ਸੋਹਣਾ ਘੋੜਾ ਬਈ ਨੁਕਰਾ।
ਹਾਂਜੀ,
ਆ ਦੇਖੋ। ਕਿਉਂ, ਕਿਵੇਂ ਆ ਉਹ ਘੋੜਾ ਆਪਣਾ?
ਵਧੀਆ ਜੀ, ਵਧੀਆ।
ਠੀਕ ਹੈ, ਕੀ ਕੀਮਤ ਆ ਬਾਈ ਇਹਦੀ?
ਇਹਦੀ ਕੀਮਤ ਨਹੀਂ ਹੈ ਜੀ ਮਹਾਰਾਜ, ਵੇਚਣਾ ਨਹੀਂ।
ਅੱਛਾ, ਊਂ
ਵੈਸੇ ਲਿਆਂਦਾ ਜੀ ਸ਼ੋਅ ਵਾਸਤੇ।
ਸ਼ੋਅ ਵਾਸਤੇ ਲਿਆਂਦਾ, ਠੀਕ ਹੈ, ਠੀਕ ਹੈ, ਧੰਨਵਾਦ ਜੀ। ਬਸ਼ੇਰਾ।
15 ਮਹੀਨੇ ਦਾ।
15 ਮਹੀਨੇ ਦਾ ਬਸ਼ੇਰਾ। ਇੱਕ ਨੰਬਰ ਕੰਮ ਆ, ਬਹੁਤ ਸੋਹਣਾ ਨਵਦੀਪ।
61 62 ਗਿਆ ਹੋਇਆ।
ਅੱਛਾ।
ਨਾਂ ਕਰੋਗੇ ਦੇਖੀ।
ਇਹਦਾ ਨਾਂ ਕਰਨਾ ਹੀ ਕਰਨਾ। 62 ਇੰਚ ਦਾ ਹੋਣਾ ਜੀ। ਕਿੰਨੇ ਮਹੀਨੇ ਦਾ?
15 ਮਹੀਨੇ ਦਾ।
15 ਮਹੀਨੇ ਦਾ, ਸਾਲ ਦੀ ਹੈ ਜੇ।
ਹਾਂ ਬਈ, ਸਾਲ ਦੀ ਹੈਗੀ।
ਇਹ ਬਾਬਾ ਜੀ ਆਪਣਾ ਹੀ?
ਜਸਵੀਰ ਦਾ ਜੀ।
ਅੱਛਾ, ਅੱਛਾ, ਅੱਛਾ ਜੀ।
ਜੀ।
ਸਾਰੇ ਠੀਕ ਹੈ ਤਾਂ ਹੋਏ ਸੀ ਲੇਟ।
15 ਮਹੀਨੇ ਦਾ ਬਛੇਰਾ ਸਿਰਫ, ਕਹਿੰਦੇ 62 ਇੰਚੀ ਕੱਦ ਆ 15 ਮਹੀਨਿਆਂ ਦੇ ਬਛੇਰੇ ਦਾ ਸਿਰਫ। ਮੁੰਡੇ ਘੋੜੀ ਘੋੜੇ ਖੜੇ, ਦੇਖ ਦੇਖ ਕਿਵੇਂ ਕਰਦਾ, ਦੇਖ ਦੇਖ ਦੇਖ। ਆਏ ਹਾਏ,
ਬੁਲਾਉਂਦਾ ਕਹਿੰਦਾ ਲੈ ਜਾਓ।
ਦੇਖੋ ਦੇਖੋ ਮੁੰਡਿਓ, ਦੇਖੋ ਮੁੰਡੇ, ਦੇਖ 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 ਲੱਤ ਚਲਾਉਂਦਾ।
ਕਿੰਨੇ ਚਿਰ ਦਾ ਹੈਗਾ? 35 40 ਮਹੀਨੇ ਦਾ।
ਆਹ ਆਹ, ਇੱਕ ਨੰਬਰ ਘੋੜਾ ਜਮਾ। ਕਵੇਲਾ ਹੋ ਗਿਆ, ਉਹ ਚੜ ਗਿਆ ਬਾਈ, ਉਹ ਚੜ ਗਿਆ। ਪਹਿਲਾਂ ਬੜਾ ਨਾ ਉਹ ਕਰਿਆ ਥੋੜਾ ਜਿਹਾ ਇਹਨੇ।
ਇਹ ਉਪਰੇ ਬੰਦੇ ਨੂੰ ਨਹੀਂ ਕਹਿੰਦਾ, ਮੇਰੇ ਤੋਂ ਆਪ ਚੜਾਓ ਕਹਿੰਦੇ।
ਅੱਛਾ, ਉਪਰਾ ਬੰਦੇ ਨਹੀਂ ਚੜਾਇਆ ਬਾਈ ਇਹਨੇ। ਠੀਕ ਹੈ ਜੀ,
ਆਪ ਫੜੋ ਤੇ ਆਪ ਚੜੋ, ਕੋਈ ਹੋਰ ਨਾ ਮੈਨੂੰ ਫੜੋ।
ਠੀਕ ਹੈ, ਠੀਕ ਹੈ। ਲੋ ਬਈ, ਕਹਿੰਦੇ ਆਹ ਆ ਗਿਆ ਘੋੜੀਆਂ ਦਾ ਸ਼ਿੰਗਾਰ ਤੇ ਘੋੜਿਆਂ ਦਾ ਅੱਡੋ ਅੱਡ ਚੀਜ਼ਾਂ। ਆ ਚਾਪਕਾ ਗਈ
8 ਮਹੀਨੇ ਦਾ ਬੱਚਾ, ਛੋਟਾ ਬੱਚਾ ਹੈ।
ਆ, ਕਾਠੀਆਂ ਕੂਠੀਆਂ ਪਈਆਂ ਇੱਕ ਨੰਬਰ ਜਮਾਂ।
ਬਿਲਕੁਲ ਬਲੈਕ।
ਆ ਬਹੁਤ ਮਹਿੰਗੀ ਕਾਠੀ ਹੋਣੀ ਆ ਬਾਈ। ਕਿੰਨੇ ਰੁਪਏ ਦੀ ਕਾਠੀ ਆ? ਆਹ 13,000 ਰੁਪਏ ਦੀ ਕਾਠੀ ਆ ਭਾਈ ਆਹ। ਦੇਖ ਹਾਂ ਤੁਸੀਂ ਕਾਠੀਆਂ ਹੋਈਆਂ। ਆ ਦੇਖੋ ਤੁਸੀਂ, ਇੱਕ ਨੰਬਰ ਮਾਹੌਲ ਆ। ਹੈ
ਆਹੀ ਸਿੱਧੀ ਕਰਦੀ ਆ ਸਭ ਨੂੰ।
ਹਾਂ, ਚਾਪਕ ਕਹਿੰਦੇ, ਕੀ ਕਹਿੰਦੇ ਨੂੰ?
ਚਾਬੁਕ।
ਚਾਬੁਕ। ਤੇ ਹਾਂ, ਆ ਦੇਖੋ ਆਰ ਸ਼ਿੰਗਾਰ ਪਿਆ। ਆ ਦੇਖ ਸਕਦੇ ਹੋ ਤੁਸੀਂ, ਇੱਕ ਨੰਬਰ ਤੇ ਇੱਕ ਮਾਹੌਲ ਆ ਬਾਈ। ਕਹਿੰਦੇ ਘੋੜਿਆਂ ਦਾ ਸ਼ਿੰਗਾਰ ਆ ਜਮਾ। ਮੁੰਡੇ ਕਾਨਪੁਰ ਤੋਂ ਆਏ ਆ ਸਪੈਸ਼ਲ ਲੈ ਕੇ। ਦੇਖੋ ਸ਼ਿੰਗਾਰ ਹੀ ਸ਼ਿੰਗਾਰ ਹੈ। ਕਿਉਂ ਕਿਉਂ ਪ੍ਰਵਾਨ ਜੀ?
ਹਾਂਜੀ ਹਾਂ, ਬਹੁਤ ਘੈਂਟ ਲੱਗ ਰਿਹਾ।
ਜੀ।
ਠੀਕ ਹੈ ਜੀ। ਕਹਾਂ ਸੇ ਆਏ ਹੋ ਜੀ?
कानपुर, उत्तर प्रदेश।
ਆਨਲਾਈਨ ਵੀ ਸਮਾਨ ਭੇਜ ਦਿੰਦੇ ਹੋ?
बिल्कुल भेज देंगे।
ਨੰਬਰ ਦੱਸ ਦਿਓ ਆਪਦਾ।
6386924250।
ਹਿੰਦੀ ਮੇਂ ਬਤਾ ਦਿਓ। ਨੋਗਰੇ
ਮੇਰੀ ਗੱਲ ਸੁਣ ਲਾ।
ਆ ਹੈ, ਨੋਗਰੇ ਆ ਜਮਾ।
ਤੋਂ ਬਾਈਪਾਸ।
ਲੋ ਬਈ, ਕਬੂਤਰ ਕਬਾਤਰ ਸਾਰਾ ਕੁਛ ਆ। ਕਬੂਤਰਾਂ ਦੇ ਨਾਲ ਇਹਨਾਂ ਨੇ ਉਹ ਵੀ ਰੱਖ ਰੱਖੀ ਆ ਦੇ। ਹਾਂ ਜੀ, ਬਿੱਲੀ।
ਉਹ ਮਟੀਲੀ ਨਾ ਅੱਜ ਕੁੜੀ ਨੂੰ ਉਹ ਦੇਣ ਗਿਆ ਸੀਗਾ ਦੀਵਾਲੀ। ਹਾਂਜੀ, ਉਹਦੇ ਪੋਤੇ ਨਾਲ ਦਾ ਉਹਨੇ ਤੇ ਯਾਰ ਉਹਨੇ ਆ ਕੇ ਨੌ
ਆ ਕਿਹੜਾ ਕੁੱਤਾ ਬਾਈ?
ਯਾਰਕਸ਼ਾਇਰ ਵੀਰੇ, ਯਾਰਕਸ਼ਾਇਰ।
ਹੈ ਯਾਰਕੀ ਸ਼ੇਰ ਆ? ਠੀਕ ਹੈ ਜੀ। ਆ ਯਾਰਕੀ ਸ਼ੇਰ ਆ। ਹੈ, ਇਹਦੀ ਕੀ ਕੀਮਤ ਆ?
ਅਮਰੀਕਨ ਪੈਟ। 30,000 ਰੁਪਏ।
30,000।
30।
ਪਿੰਡ ਕਿਹੜਾ?
ਪਿੰਡ ਪੰਜੇ ਤੋਂ ਤਾੜ।
ਠੀਕ ਹੈ ਜੀ।
ਤੁਹਾਡਾ ਅੱਡਾ ਹੈ।
ਕਿਹੜਾ ਪਿੰਡ ਹੈ ਜੀ?
ਆਪਣਾ ਗੁਰੂ ਹਰਸਹਾਏ ਜੀ, ਫਿਰੋਜ਼ਪੁਰ ਜ਼ਿਲ੍ਹਾ।
ਨੰਬਰ ਤੁਹਾਡਾ?
95170 88885।
ਭਾਈ ਕਿਸੇ ਨੇ ਕੁੱਤੇ ਲੈਣੇ ਹੋਣ ਤਾਂ ਦੇਖੋ, ਆਹ ਸੀ ਅਮਰੀਕਨ ਪਿੱਟ ਬੁੱਲ ਆ। ਛੋਟੇ ਛੋਟੇ ਹੀ ਪਏ ਸਾਡੇ। ਕਿਉਂ ਦਿਖਾ?
Blood group 0 MC।
ਹਾਂ, ਇਹਨੂੰ ਪਰੇ ਰੱਖ ਭਰਾਵਾ। ਆ ਕਿਹੜਾ?
ਇਹ ਡੈਸ਼ਹੰਡ ਪਮੇਰੀਅਨ, ਜਰਮਨ ਸ਼ੈਫਰਡ, ਇਹ ਟੌਏ ਪੋਮ, ਸ਼ਿਟਜ਼ੂ, York terrier.
ਹਾਂ ਹਾਂ, ਅੱਛਾ ਜੀ, ਅੱਛਾ ਜੀ। ਆ ਕਿਹੜਾ ਜੀ?
ਇਹ ਯਾਰਕ ਟੈਰੀਅਰ ਜੀ।
ਇਹ ਹੋਰ ਹੀ ਆ, ਵਿਚਾਰਾ ਭੁੱਖਾ ਮਰਦਾ ਫਿਰਦਾ ਯਾਰ।
ਇਹ ਲੈਬਰਾਡੋਰ।
ਲੈਬਰੇ ਆਹ ਲੈਬਰੇ ਦਾ ਕੀ ਰੇਟ ਆ?
ਲੈਬਰੇ 10,000 ਦਾ ਮੇਲ ਹੈ ਜੀ, 5000 ਦੀ ਫੀਮੇਲ ਹੈ।
ਜੇ 5000 ਦੀ ਫੀਮੇਲ ਆ।
ਹਾਂਜੀ।
ਨੰਬਰ ਬੋਲ ਦੇ ਤੇਰਾ।
9517088885।
ਕੁੱਤੇ ਲੈਣ ਲਈ ਸੰਪਰਕ ਕਰੋ ਸਾਰੇ ਭਾਂਤਾ ਰੋਈ ਜਾਂਦੇ ਨੂੰ ਯਾਰ ਕੋਖਾ ਪਾਪੂ।
ਨਹੀਂ ਬਾਈ, ਬਸ ਹੁਣ ਇਹਨਾਂ ਨੂੰ ਪਾਣੀ ਪੂਣੀ, ਇਹਨਾਂ ਨੂੰ ਖਾਣਾ ਦਾਣਾ ਟਾਈਮ ਹੋ ਗਿਆ, ਅੰਦਰ ਕਰਨ ਲੱਗਿਆ ਬਸ ਇਹਨਾਂ ਨੂੰ।
ਠੀਕ ਹੈ ਜੀ।
ਸਵੇਰੇ।